ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਕੱਚੀ ਹਲਦੀ ਦੀ ਪੰਜੀਰੀ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੁਹਾਨੂੰ ਮਿਲ ਸਕਣ। ਤੇ ਆਓ ਹੁਣ ਪੰਜੀਰੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਅੱਧਾ ਕਿਲੋ ਵੇਸਣ ਲਿਆ ਆ। ਮੈਂ ਇਹਨੂੰ ਵੇਸਣ ਪਾ ਕੇ ਬਣਾਵਾਂਗੀ। ਜੇ ਤੁਸੀਂ ਚਾਹੋ ਤੁਸੀਂ ਵੇਸਣ ਦੀ ਜਗ੍ਹਾ ਆਟਾ ਵੀ ਲੈ ਸਕਦੇ ਜੇ। ਇਹਦੇ ਲਈ ਮੈਂ ਥੋੜੇ ਜਿਹੇ ਬਦਾਮ ਲਏ ਆ। ਬਦਾਮ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਜਾਂ ਵੱਧ ਕਰ ਸਕਦੇ ਜੇ। ਇੱਕ ਵੱਡਾ ਚਮਚ ਮੈਂ ਇੱਥੇ ਸੌਗੀ ਦਾ ਲਿਆ ਏ। ਥੋੜੇ ਜਿਹੇ ਮੈਂ ਮਗਜ ਲਏ ਆ ਤੇ ਤਿੰਨ ਸੌ ਗ੍ਰਾਮ ਮੈਂ ਇੱਥੇ ਚੀਨੀ ਲਈ ਏ ਤੇ ਦੋ ਸੌ ਪੰਜਾਹ ਗ੍ਰਾਮ ਮੈਂ ਇਹਦੇ ਲਈ ਕੱਚੀ ਹਲਦੀ ਲਈ ਏ ਤੇ ਅੱਧਾ ਕਿਲੋ ਅਸੀਂ ਇਹਦੇ ਲਈ ਦੇਸੀ ਘਿਓ ਲਿਆ ਏ। ਸਭ ਤੋਂ ਪਹਿਲਾਂ ਹੁਣ ਅਸੀਂ ਹਲਦੀ ਨੂੰ ਛਿੱਲ ਕੇ ਸਾਫ਼ ਕਰ ਲਾਂਗੇ। ਇਹਨੂੰ ਚਾਕੂ ਦੀ ਹੈਲਪ ਨਾਲ ਇੱਦਾਂ ਇਹਦਾ ਪਤਲਾ ਪਤਲਾ ਛਿਲਕਾ ਉਤਾਰ ਦਾਂਗੇ। ਸਾਰੀ ਹਲਦੀ ਨੂੰ ਇਸੇ ਤਰ੍ਹਾਂ ਹੀ ਸਾਫ਼ ਕਰਕੇ ਰੱਖ ਲਾਂਗੇ। ਹਲਦੀ ਨੂੰ ਮੈਂ ਛਿੱਲ ਕੇ ਤੇ ਧੋ ਕੇ ਇਹਨੂੰ ਪੂੰਝ ਕੇ ਰੱਖ ਲਿਆ ਏ। ਜਦੋਂ ਅਸੀਂ ਇਹਨੂੰ ਛਿੱਲਦੇ ਹਾਂ ਤੇ ਇਹਦਾ ਜਿਹੜਾ ਰੰਗ ਹੈ ਉਹ ਸਾਡੇ ਹੱਥਾਂ ਤੇ ਲੱਗ ਜਾਂਦਾ ਏ। ਤੁਸੀਂ ਇਹਨੂੰ ਗਲਵਜ਼ ਪਾ ਕੇ ਫਿਰ ਇਹਨੂੰ ਛਿੱਲ ਸਕਦੇ ਜੇ। ਹੁਣ ਅਸੀਂ ਕੱਦੂਕਸ ਦੀ ਬਰੀਕ ਸਾਈਡ ਤੋਂ ਇਹਨੂੰ ਕੱਦੂਕਸ ਕਰ ਲਾਂਗੇ। ਇਹਨੂੰ ਮੋਟੀ ਸਾਈਡ ਤੋਂ ਕੱਦੂਕਸ ਨਹੀਂ ਕਰਨਾ, ਬਰੀਕ ਸਾਈਡ ਤੋਂ ਕੱਦੂਕਸ ਕਰਨਾ ਹੈ। ਹਲਦੀ ਨੂੰ ਮੈਂ ਬਿਲਕੁਲ ਬਰੀਕ ਬਰੀਕ ਕੱਦੂਕਸ ਕਰ ਲਿਆ ਹੈ। ਬਦਾਮਾਂ ਨੂੰ ਮੈਂ ਦੜਫੜ ਕਰ ਲਿਆ ਹੈ ਤੇ ਚੀਨੀ ਨੂੰ ਵੀ ਮੈਂ ਪੀਸ ਕੇ ਰੱਖ ਲਿਆ ਹੈ। ਹੁਣ ਇੱਕ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ, ਇਹਦੇ ਵਿੱਚ ਘਿਓ ਪਾ ਦਾਂਗੇ। ਘਿਓ ਹੁਣ ਮੈਲਟ ਹੋ ਗਿਆ ਹੈ, ਇਹਦੇ ਵਿੱਚ ਵੇਸਣ ਪਾ ਦਾਂਗੇ। ਵੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਵੇਸਣ ਨੂੰ ਹੁਣ ਮੀਡੀਅਮ ਜਿਹੇ ਫਲੇਮ ਤੇ ਜਦ ਤੱਕ ਇਹ ਹਲਕਾ ਬਰਾਊਨ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਅਸੀਂ ਇਹਨੂੰ ਭੁੰਨਦੇ ਰਵਾਂਗੇ। ਇਹਦੇ ਵਿੱਚ ਘਿਓ ਨਹੀਂ ਘੱਟ ਪਾਉਣਾ, ਕਿਉਂਕਿ ਅਸੀਂ haldi ਨੂੰ ਪਹਿਲੇ ਨਹੀਂ ਭੁੰਨਿਆ, haldi ਨੂੰ ਅਸੀਂ ਬਾਅਦ ਚ ਭੁੰਨਾਂਗੇ, ਇਸ ਲਈ ਇਹਦੇ ਵਿੱਚ ਘਿਓ ਜਿਹੜਾ ਹੈ ਉਹ ਘੱਟ ਨਹੀਂ ਪਾਉਣਾ। ਲਗਾਤਾਰ ਹਿਲਾਉਂਦੇ ਹੋਏ ਵੇਸਣ ਨੂੰ ਭੁੰਨਦੇ ਰਵਾਂਗੇ। haldi ਜਿਹੜੀ ਹੈ ਉਹਦਾ ਸਾਨੂੰ ਸਰਦੀਆਂ ਦੇ ਦਿਨਾਂ ਵਿੱਚ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। haldi ਸਾਡੇ ਸਰੀਰ ਲਈ ਬਹੁਤ ਵਧੀਆ ਹੁੰਦੀ ਹੈ, ਸਾਡੇ ਖੂਨ ਨੂੰ ਸਾਫ਼ ਕਰਦੀ ਹੈ ਤੇ ਪੁਰਾਣੇ ਤੋਂ ਪੁਰਾਣੇ ਜਿਹੜੇ ਦਰਦ ਆ ਤੇ haldi ਖਾਣ ਨਾਲ ਉਹ ਜਿਹੜੇ ਦਰਦ ਆ ਦੂਰ ਹੁੰਦੇ ਆ। ਜਿਸ ਤਰ੍ਹਾਂ ਕਈ ਵਾਰੀ ਕਈਆਂ ਦੇ ਗੋਡੇ ਵਗੈਰਾ ਦਰਦ ਕਰਦੇ ਆ, ਇਸ ਤਰ੍ਹਾਂ haldi ਦੀ panjiri ਬਣਾ ਕੇ ਖਾਣ ਨਾਲ ਉਹ ਵੀ ਠੀਕ ਹੋ ਜਾਂਦੇ ਆ। ਲਗਾਤਾਰ ਹਿਲਾਉਂਦੇ ਹੋਏ ਵੇਸਣ ਨੂੰ ਥੋੜ੍ਹੀ ਦੇਰ ਹੋਰ ਭੁੰਨ ਲਾਂਗੇ। ਵੇਸਣ ਹੁਣ ਹਲਕੇ ਬਰਾਊਨ ਜਿਹੇ ਕਲਰ ਦਾ ਹੋ ਗਿਆ ਏ, ਥੋੜਾ ਥੋੜਾ ਇਹਦਾ ਰੰਗ ਬਦਲ ਗਿਆ ਹੈ। ਹੁਣ ਅਸੀਂ ਇਹਦੇ ਵਿੱਚ haldi ਪਾ ਲਾਂਗੇ ਤੇ ਬਾਕੀ ਜਿਹੜਾ ਵੇਸਣ ਹੈ haldi ਦੇ ਨਾਲ ਹੀ ਭੁੰਨਿਆ ਜਾਏਗਾ। ਮਿਕਸ ਕਰ ਲਾਂਗੇ। ਗੈਸ ਦੀ ਫਲੇਮ ਨੂੰ ਅਸੀਂ ਬਿਲਕੁਲ ਸਲੋ ਜੀ ਕਰਤਾ ਹੈ, ਕਿਉਂਕਿ haldi ਵਿੱਚ ਜਿਹੜਾ ਪਾਣੀ ਆ ਉਹ ਬਿਲਕੁਲ ਸਲੋ ਸਲੋ ਅੱਗ ਤੇ ਹੀ ਪੱਕੇਗਾ। ਜਦ ਤੱਕ haldi ਦਾ ਪੂਰਾ ਪਾਣੀ ਨਹੀਂ ਸੁੱਕ ਜਾਂਦਾ, ਉਨੀ ਦੇਰ ਤੱਕ haldi ਨੂੰ ਭੁੰਨਦੇ ਰਵਾਂਗੇ। ਹੁਣ haldi ਨੂੰ ਹੁਣ ਅਸੀਂ ਬਹੁਤ ਹੀ ਵਧੀਆ ਤਰ੍ਹਾਂ ਵੇਸਣ ਦੇ ਨਾਲ ਹੀ ਭੁੰਨ ਲਿਆ ਏ। ਸਾਰਾ ਪਾਣੀ haldi ਦਾ ਸੁੱਕ ਚੁੱਕਾ ਏ। ਇਹਦੀ ਭੁੱਜਣ ਦੀ ਨਿਸ਼ਾਨੀ ਇਹ ਹੈ ਕਿ ਇਹ ਕੜਾਈ ਦੇ ਨਾਲੋਂ ਅਲੱਗ ਹੋਈ ਜਾਂਦਾ ਹੈ। ਇਹਨੇ ਘਿਓ ਛੱਡਣਾ ਸ਼ੁਰੂ ਕਰਤਾ ਹੈ। ਹੁਣ ਅਸੀਂ ਇਹਦੇ ਵਿੱਚ ਸੌਗੀ, ਬਦਾਮ ਤੇ ਮਗਜ ਪਾ ਲਾਂਗੇ। ਤੁਸੀਂ ਇਹਨੂੰ ਡਰਾਈ ਫਰੂਟ ਤੋਂ ਬਿਨਾਂ ਵੀ ਬਣਾ ਸਕਦੇ ਜੇ, ਕਿਉਂਕਿ haldi ਦੀ ਆਪਣੀ ਤਸੀਰ ਵੀ ਗਰਮ ਹੁੰਦੀ ਹੈ। ਤੁਹਾਡੀ ਆਪਣੀ ਮਰਜ਼ੀ ਹੈ, ਜੇ ਤੁਸੀਂ ਪਾਉਣੀ ਚਾਹੋ ਤੇ ਵਿੱਚ ਪਾ ਸਕਦੇ ਜੇ ਇਹਦੇ ਡਰਾਈ ਫਰੂਟ। ਜੇ ਤੁਸੀਂ ਕੱਲੀ haldi ਬਣਾਉਣੀ ਚਾਹੁੰਦੇ, ਕੱਲੀ haldi ਵੀ ਬਣਾ, ਬਹੁਤ ਵਧੀਆ ਬਣਦੀ ਹੈ। ਹੁਣ ਅਸੀਂ ਇਹਦੇ ਵਿੱਚ ਚੀਨੀ ਵੀ ਪਾ ਦਾਂਗੇ। ਚੀਨੀ ਪਾ ਕੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ।
ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਇੱਕ ਵਾਰੀ ਫੇਰ ਮਿਕਸ ਕਰ ਲਾਂਗੇ। haldi di panjiri ਸਾਡੀ ਬਣ ਕੇ ਤਿਆਰ ਆ। ਜੇ ਤੁਸੀਂ ਚਾਹੋ ਤੇ ਤੁਸੀਂ ਇਹਦੇ ਲੱਡੂ ਵੀ ਬਣਾ ਸਕਦੇ ਜੇ, ਜਾਂ ਤੁਸੀਂ ਇਹਨੂੰ ਬਰਫੀ ਦੀ ਤਰ੍ਹਾਂ ਜਮਾ ਕੇ ਵੀ ਇਹਨੂੰ ਖਾ ਸਕਦੇ ਜੇ, ਪਰ ਮੈਂ ਇਹਨੂੰ ਇਸ ਤਰ੍ਹਾਂ ਇਹਦੀ panjiri ਰਹਿਣ ਦੇਵਾਂਗੀ ਕਿਉਂਕਿ ਇਹ ਬਿਲਕੁਲ ਥੋੜੀ ਮਾਤਰਾ ਵਿੱਚ ਖਾਣੀ ਚਾਹੀਦੀ ਹੈ, ਜ਼ਿਆਦਾ ਨਹੀਂ ਖਾਣੀ ਚਾਹੀਦੀ। ਇੱਕ ਜਾਂ ਦੋ ਚਮਚ ਹਰ ਰੋਜ਼ ਖਾਣ ਨਾਲ ਪੁਰਾਣੇ ਤੋਂ ਪੁਰਾਣੇ ਦਰਦ ਠੀਕ ਕਰਦੀ ਹੈ। haldi di panjiri ਬਣ ਕੇ ਤਿਆਰ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।